ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ Congress ਦੇ ਵੱਡੇ ਆਗੂ ਬੜੇ ਸ਼ੌਂਕ ਦੇ ਨਾਲ, ਬੜੀ ਖੁਸ਼ੀ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਵਿੱਚ ਗਏ ਸੀ। ਪੰਜਾਬ ਦੇ ਬੱਚੇ ਬੱਚੇ ਨੂੰ ਪਤਾ ਹੈ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਕੀ ਹਾਲ ਹੋਇਆ। ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਤਾਂ ਪਾਰੀ ਜ਼ੀਰੋ ਤੇ ਸਿਮਟ ਗਈ, ਯਾਨੀ ਕਿ ਇੱਕ ਵੀ ਪੰਜਾਬ ਤੋਂ ਉਮੀਦਵਾਰ ਨਹੀਂ ਜਿੱਤਿਆ, ਯਾਨੀ ਕਿ ਹਿੱਸਾ ਨਹੀਂ ਪਾ ਸਕੀ ਭਾਰਤੀ ਜਨਤਾ ਪਾਰਟੀ ਪੰਜਾਬ ਦੀ ਰਾਜਨੀਤੀ ਵਿੱਚ। ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਸੁਨੀਲ ਕੁਮਾਰ ਜਾਖੜ ਵੀ Congress ਪਾਰਟੀ ਤੋਂ ਆਏ, ਮਨਪ੍ਰੀਤ ਬਾਦਲ ਵੀ Congress ਪਾਰਟੀ ਤੋਂ ਆਏ। ਸਭ ਤੋਂ ਵੱਡੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ Congress ਪਾਰਟੀ ਦੇ ਅਮਰਿੰਦਰ ਸਿੰਘ ਕੈਪ Captan Amrinder singh, ਦੂਸਰੇ ਪਾਸੇ ਉਹਨਾਂ ਦੀ ਪਤਨੀ ਰਾਣੀ ਪਰਨੀਤ ਕੌਰ ਜਿਹੜੀ ਹੈ, ਮਹਾਰਾਣੀ ਪਰਨੀਤ ਕੌਰ, ਉਹ ਵੀ ਭਾਰਤੀ ਜਨਤਾ ਪਾਰਟੀ ਤੋਂ ਆਈ। ਲੇਕਿਨ ਇਹ ਭਾਰਤੀ ਜਨਤਾ ਪਾਰਟੀ ਤੋਂ ਪੂਰੀ ਤਰ੍ਹਾਂ ਅੱਕ ਚੁੱਕੇ ਹਨ, ਕਿਉਂਕਿ ਇਹਨਾਂ ਦੀ ਜਿਹੜੀ respect Congress party high command ਕਰਦੀ ਸੀ, ਜਿਸ ਤਰ੍ਹਾਂ ਦਾ ਅਧਿਕਾਰ ਇਹਨਾਂ ਦੇ ਕੋਲ ਫੈਸਲੇ ਲੈਣ ਦਾ ਸੀ Congress ਪਾਰਟੀ ਦੀ ਹਾਈ ਕਮਾਂਡ ਸਮੇਂ, ਉਹ ਅਧਿਕਾਰ ਹੁਣ ਉਹ ਸਿਰਫ ਰਵਨੀਤ ਬਿੱਟੂ ਦੇ ਕੋਲ ਵੀ ਨਹੀਂ ਹੈ। ਹਾਲਾਂਕਿ ਰਵਨੀਤ ਬਿੱਟੂ ਵੀ ਜੇਕਰ ਉਹਨਾਂ ਦੀ ਸਿਆਸਤ ਦੀ ਗੱਲ ਕਰੀਏ, ਉਹ Congress ਵੱਲੋਂ ਉਹਨਾਂ ਦੀ ਸਿਆਸਤ ਸ਼ੁਰੂ ਹੋਈ ਹੈ। ਭਾਵੇਂ ਉਹ ਹਾਰਨ ਦੇ ਬਾਵਜੂਦ ਪੰਜਾਬ ਦੇ ਕੇਂਦਰ ਕੇਂਦਰ ਮੰਤਰੀ ਕੇਂਦਰੀ ਮੰਤਰੀ ਬਣੇ ਹੋਏ ਨੇ, ਲੇਕਿਨ ਹੁਣ ਸਭ ਤੋਂ ਜ਼ਿਆਦਾ ਖਫਾ ਕੌਣ ਨੇ ਭਾਰਤੀ ਜਨਤਾ ਪਾਰਟੀ ਵਿੱਚ? ਉਹ ਨੇ Captan Amrinder singh. Captan Amrinder singh ਨੇ ਰੱਜ ਕੇ ਭੜਾਸ ਕੱਢੀ ਸੀ ਜਿਮਨੀ ਚੋਣਾਂ ਦੇ ਵਿੱਚ। ਉਹਨਾਂ ਨੇ ਕਿਹਾ ਕਿ ਜਦੋਂ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਉਤਾਰੇ ਜਾਂਦੇ ਨੇ ਭਾਰਤੀ ਜਨਤਾ ਪਾਰਟੀ ਵੱਲੋਂ, ਐਜ਼ ਏ ਮੈਂ ਦੋ ਵਾਰ ਪੰਜਾਬ ਦਾ ਮੁੱਖ ਮੰਤਰੀ ਰਹਿ ਚੁੱਕਿਆ Congress ਪਾਰਟੀ ਵੱਲੋਂ, ਮੇਰੇ ਕੋਲ ਪੁੱਛਿਆ ਵੀ ਨਹੀਂ ਜਾਂਦਾ, ਮੇਰੇ ਕੋਲ ਸਲਾਹ ਮਸ਼ਵਰਾ ਵੀ ਨਹੀਂ ਲਿਆ ਜਾਂਦਾ। ਬਾਅਦ ਵਿੱਚ ਫਿਰ ਦੂਸਰੇ ਦਿਨ ਬਿਆਨ ਆਉਂਦਾ ਹੈ ਕਿ Captan Amrinder singh ਕਹਿੰਦਾ ਹੈ ਕਿ ਅਸੀਂ ਵੀ ਵਿਹਲੇ ਨਹੀਂ ਹਾਂ, ਜੇਕਰ ਜਿੰਨੀ ਦੇਰ ਤੱਕ ਸਲਾਹ ਮਸ਼ਵਰਾ ਲੈਣਗੇ ਨਹੀਂ, ਉਨੀ ਦੇਰ ਤੱਕ ਮੈਂ ਸਲਾਹ ਮਸ਼ਵਰਾ ਨਹੀਂ ਦਿਆਂਗਾ। ਬਵਾਲ ਖੜ੍ਹਾ ਸ਼ੁਰੂ ਹੋ ਗਿਆ ਸੀ, ਲੇਕਿਨ ਹੁਣ ਕਨਸੂਆਂ ਚੱਲ ਪਈਆਂ ਨੇ ਭਾਰਤੀ ਜਨਤਾ ਪਾਰਟੀ ਦੇ ਸਿਆਸੀ ਕੋਰੀਡੋਰ ਦੇ ਵਿੱਚ। ਭਾਵੇਂ ਭਾਰਤੀ ਜਨਤਾ ਪਾਰਟੀ ਨੇ ਹੁੰਝਾ ਫੇਰ ਦਿੱਤਾ ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ, ਲੇਕਿਨ ਪੰਜਾਬ ਦੇ ਆਉਣ ਵਿੱਚ ਆਉਣਾ ਇਹ Captan Amrinder singh, Manpreet Badal, Sunil Kumar Jakhar ਭਲੀ ਭਾਂਤੀ ਜਾਣਦੇ ਨੇ ਕਿ ਭਾਰਤੀ ਜਨਤਾ ਪਾਰਟੀ ਦਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਆਉਣਾ ਬਹੁਤ ਜ਼ਿਆਦਾ ਮੁਸ਼ਕਲ ਹੈ। ਯਾਨੀ ਕਿ ਇੱਕ ਤੋਂ ਦੋ, ਦੋ ਤੋਂ ਤਿੰਨ ਸੀਟਾਂ ਆ ਸਕਦੀਆਂ ਨੇ, ਇਸ ਤੋਂ ਜ਼ਿਆਦਾ ਨਹੀਂ ਆ ਸਕਦੀਆਂ, ਜਿਸ ਤਰ੍ਹਾਂ ਕਿਸਾਨਾਂ ਦੇ ਨਾਲ ਧੱਕੇਬਾਜ਼ੀ ਕਰ ਰਹੀ ਹੈ। Captan Amrinder singh ਜਿਹੜੇ ਨੇ ਹੁਣ ਲਗਾਤਾਰ Congress ਪਾਰਟੀ ਦੀ ਹਾਈ ਕਮਾਨ ਦੇ ਟੱਚ ਵਿੱਚ ਬਣੇ ਹੋਏ ਨੇ, ਕਿਸੇ ਵੀ ਸਮੇਂ ਉਹ ਪ੍ਰਧਾਨ ਬਣ ਸਕਦੇ ਨੇ, ਕਿਸੇ ਵੀ ਸਮੇਂ ਉਹਨਾਂ ਨੂੰ Congress ਪਾਰਟੀ ਦੀ ਹਾਈ ਕਮਾਂਡ ਵੱਲੋਂ ਮੁੱਖ ਮੰਤਰੀ ਦਾ ਚਿਹਰਾ ਵੀ ਹੋਣ ਤੋਂ ਘੋਸ਼ਿਤ ਕੀਤਾ ਜਾ ਸਕਦਾ ਹੈ, ਕਿਉਂਕਿ Captan Amrinder singh ਜਿਹੜੇ ਨੇ ਉਹਨਾਂ ਦਾ ਚੰਗਾ ਰੁਤਬਾ ਹੈ, ਚੰਗਾ ਰਸੂਖ ਹੈ, ਪੰਜਾਬ ਦੀ ਪੰਜਾਬ ਦੇ ਵਿੱਚ ਉਹਨਾਂ ਦਾ ਚੰਗਾ ਜਿਹੜਾ ਕਿ ਦਾਅ ਚੱਲਦਾ ਹੈ। ਇਸ ਲਈ Congress ਪਾਰਟੀ ਵੀ ਚਾਹੁੰਦੀ ਹੈ ਕਿ ਸਾਰਿਆਂ ਦੇ ਕਨਫਲਿਕਟ ਖਤਮ ਕਰਕੇ Captan Amrinder singh ਨੂੰ ਪ੍ਰਧਾਨ ਬਣਾਇਆ ਜਾਵੇ, Captan Amrinder singh ਨੂੰ ਹੀ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਘੋਸ਼ਿਤ ਕੀਤਾ ਜਾਵੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਧੰਨਵਾਦ।